ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ। ਭਗਤ ਕਬੀਰ ਜੀ 121 ਨੰਬਰ ਸ਼ਲੋਕ ਵਿੱਚ ਬਖਸ਼ਿਸ਼ ਕਰਦੇ। ਕਹਿੰਦੇ ਵੀ ਵਾਹਿਗੁਰੂ ਦੇ ਚਰਨ ਕਮਲ ਕੀ ਮੌਜ ਕੋ, ਜਿਹੜੀ ਵਾਹਿਗੁਰੂ ਦੇ ਚਰਨਾਂ ਕਮਲਾਂ ਨਾਲ ਜੁੜਨ ਦੀ ਮੌਜ ਹੈ, ਆਨੰਦ ਹੈ, ਸ਼ਬਦ ਨਾਲ, ਨਾਮ ਨਾਲ, ਬਾਣੀ ਨਾਲ, ਪਰਮਾਤਮਾ ਨਾਲ ਜੁੜਨ ਦਾ ਜੋ ਆਨੰਦ ਖੇੜਾ ਹੈ ਨਾ, ਕਹਿ ਕੈਸੇ ਅਨੁਮਾਨ। ਅਨੁਮਾਨ ਮੀਨਜ਼ ਅੰਦਾਜ਼ਾ, ਉਹਦਾ ਕੌਣ ਅੰਦਾਜ਼ਾ ਲਾ ਕੇ ਦੱਸ ਸਕਦਾ? ਭਾਵ ਜੋ ਵਾਹਿਗੁਰੂ ਦੇ ਚਰਨਾਂ ਦਾ, ਵਾਹਿਗੁਰੂ ਦੇ ਨਾਮ ਦਾ, ਬਾਣੀ ਪੜ੍ਹਨ ਦਾ, ਸੇਵਾ ਕਰਨ ਦਾ ਆਨੰਦ ਹੈ, ਉਹਦੇ ਰਸ ਦਾ ਕੋਈ ਵੀ ਬਿਆਨ ਕਰਕੇ ਨਹੀਂ ਦੱਸ ਸਕਦਾ, ਕੋਈ ਅੰਦਾਜ਼ਾ ਨਹੀਂ ਲਾ ਸਕਦਾ ਵੀ ਇਹ ਰਸ ਕਿੰਨਾ ਕੁ ਵੱਡਾ ਹੈ, ਕਿੰਨਾ ਕੁ ਆਨੰਦ ਹੈ। ਕਹਿਬੇ ਕੋ ਸ਼ੋਭਾ ਨਹੀਂ, ਇਹਨੂੰ ਸੋਭਾ ਨਹੀਂ ਕਹਿਣਾ, ਸ਼ੋਭਾ। ਕਹਿੰਦੇ ਜੀਭ ਦੇ ਨਾਲ ਇਸ ਦੀ ਸ਼ੋਭਾ, ਇਸ ਦੀ ਕੀਮਤ ਦਾ ਅੰਦਾਜ਼ਾ ਨਹੀਂ ਦੱਸਿਆ ਜਾ ਸਕਦਾ। ਜਿਹਨੂੰ ਆਨੰਦ ਮਿਲਿਆ, ਉਹ ਆਪ ਵੀ ਇਹਦਾ ਬਿਆਨ ਨਹੀਂ ਕਰ ਸਕਦਾ। ਜਿਹਨੂੰ ਨਾਮ ਜਪਣ ਦਾ, ਪਰਮਾਤਮਾ ਦੇ ਮਿਲਾਪ ਦਾ ਆਨੰਦ ਖੇੜਾ ਪ੍ਰਾਪਤ ਹੋਇਆ, ਦੇਖਾ ਹੀ ਪਰਵਾਨ, ਤੇ ਜਿਹਨੇ ਦੇਖਿਆ, ਜਿਹਨੇ ਆਨੰਦ ਮਾਣਿਆ, ਜਿਹਨੇ ਖੇੜਾ ਮਾਣਿਆ, ਇਹ ਤੇ ਉਹਨੂੰ ਪਤਾ ਹੈ ਵੀ ਇਹ ਕਿੱਡਾ ਕੁ ਵੱਡਾ ਹੈ। ਜੀਭਾ ਦੇ ਨਾਲ ਬਿਆਨ ਨਹੀਂ ਕੋਈ ਕਰ ਸਕਦਾ, ਕੋਈ ਦੱਸ ਨਹੀਂ ਸਕਦਾ ਇਹਦਾ ਰਸ ਕਿੱਡਾ ਕੁ ਵੱਡਾ ਹੈ। ਜਿੱਦਾਂ ਗੂੰਗੇ ਨੇ ਗੁੜ ਖਾ ਲਿਆ ਤੇ ਉਹਦਾ ਸਵਾਦ ਨਹੀਂ ਨਾ ਦੱਸ ਸਕਦਾ, ਏਦਾਂ ਹੀ ਜਿਹਨੂੰ ਪਰਮਾਤਮਾ ਦਾ ਮਿਲਾਪ ਹੋ ਗਿਆ, ਨਾਮ ਦਾ ਆਨੰਦ ਰਸ ਪ੍ਰਾਪਤ ਹੋ ਗਿਆ, ਉਹ ਵੀ ਇਹਦੇ ਸਵਾਦ ਦਾ ਬਿਆਨ ਨਹੀਂ ਕਰ ਸਕਦਾ। ਕਬੀਰ ਦੇਖ ਕੇ ਕੇ ਕਹੂੰ, ਕਹੇ ਨਾ ਕੋ ਪਤੀਆਏ। ਕਹਿੰਦੇ ਜੇ ਇਸ ਆਨੰਦ ਨੂੰ ਕੋਈ ਦੇਖ ਕੇ ਦੱਸ ਵੀ ਦਵੇ, ਤਾਂ ਵੀ ਮਨ ਜਿਹੜਾ ਹੈ ਤਸੱਲੀ ਵਿੱਚ ਨਹੀਂ ਆਉਂਦਾ, ਕਿਉਂਕਿ ਪਰਮਾਤਮਾ ਦਾ ਕਿਹਦੇ ਨਾਲ ਕੰਪੇਅਰ ਕਰੀਏ? ਕੋਈ ਵੀ ਸ਼ੈ ਸੰਸਾਰ ਦੀ, ਕੋਈ ਵਸਤੂ, ਕੋਈ ਪਦਾਰਥ, ਕੋਈ ਸਰੀਰ ਪਰਮਾਤਮਾ ਵਰਗਾ ਨਹੀਂ।
ਇਸ ਲਈ ਕਹਿੰਦੇ ਵੀ ਕਿਹਦੇ ਵੱਲ ਇਸ਼ਾਰਾ ਕਰਕੇ ਦੱਸੀਏ ਵੀ ਪਰਮਾਤਮਾ ਇਦਾਂ ਦਾ ਹੈ। ਜੇ ਦੱਸ ਵੀ ਦਈਏ ਤੇ ਮਨ ਪਤੀਜਦਾ ਨਹੀਂ, ਮਨ ਨੂੰ ਤਸੱਲੀ ਨਹੀਂ ਹੁੰਦੀ, ਕਿਉਂਕਿ ਪਰਮਾਤਮਾ ਦੇ ਬਰਾਬਰ ਦਾ ਕੋਈ ਵੀ ਨਹੀਂ ਹੈਗਾ। ਹਰ ਜੈਸਾ ਤੈਸਾ ਉਹੀ, ਜਿੱਦਾਂ ਦਾ ਪਰਮਾਤਮਾ ਹੈ ਉਦਾਂ ਦਾ ਉਹ ਕੇਵਲ ਆਪ ਹੀ ਹੈ, ਪਰਮਾਤਮਾ ਵਰਗਾ ਹੋਰ ਕੋਈ ਨਹੀਂ। ਰਹੋ ਹਰਖ ਗੁਣ ਗਾਏ, ਬਾਬਾ ਜੀ ਕਹਿੰਦੇ ਮੈਂ ਤੇ ਪਰਮਾਤਮਾ ਦੇ ਗੁਣ ਗਾ ਕੇ ਤੇ ਸਦਾ ਹੀ ਹਰਖ ਖੇੜੇ ਆਨੰਦ ਦੇ ਵਿੱਚ ਰਹਿੰਦਾ ਹਾਂ। ਸਿਰਫ ਇਸ ਆਨੰਦ ਨੂੰ ਮਾਣਿਆ ਜਾ ਸਕਦਾ। ਨਾਨਕ ਕਥਨਾ ਕਰੜਾ ਸਾਰ, ਜਪਜੀ ਸਾਹਿਬ ਵਿੱਚ ਵੀ ਦੱਸਦੇ ਨਾ, ਇਹਨੂੰ ਕਥਨ ਕਰਨਾ ਬੜਾ ਹੀ ਕਰੜਾ ਹੈ, ਲੋਹੇ ਦੇ ਬਰਾਬਰ ਇਹਨੂੰ ਚਬਾਉਣਾ ਹੈ। ਭਾਵ ਇਸ ਆਨੰਦ ਖੇੜੇ ਦਾ ਕੋਈ ਵੀ ਬਿਆਨ ਨਹੀਂ ਕਰ ਸਕਦਾ, ਇਹਨੂੰ ਮਾਣਿਆ ਜਾ ਸਕਦਾ, ਦੱਸਿਆ ਨਹੀਂ ਜਾ ਸਕਦਾ। ਕਬੀਰ ਚੁਗੈ ਚਿਤਾਰੈ ਪੀ ਚੁਗੈ ਚੁਗ ਚੁਗ ਚਿਤਾਰੇ। 123 ਨੰਬਰ ਸ਼ਲੋਕ ਵਿੱਚ ਬਾਬਾ ਜੀ ਦੱਸਦੇ ਨੇ, ਕਹਿੰਦੇ ਵੀ ਅਸੀਂ ਇਸ ਆਨੰਦ ਖੇੜੇ ਤੋਂ ਭਟਕ ਗਏ ਹਾਂ। ਸਾਨੂੰ ਸਮਝਾਉਂਦੇ ਕਲਯੁਗੀ ਜੀਵਾਂ ਨੂੰ, ਜਿਸ ਤਰ੍ਹਾਂ ਇੱਕ ਕੂੰਜ ਹੈ, ਉਹ ਆਪਣੇ ਬੱਚਿਆਂ ਨੂੰ ਛੱਡ ਕੇ ਚੋਗਾ ਚੁਗਣ ਵਾਸਤੇ ਦੂਰ ਚਲੀ ਜਾਂਦੀ ਹੈ। ਚੋਗਾ ਚੁਗਦੀ ਹੈ, ਚੁਗੈ ਚਿਤਾਰੇ, ਬੱਚਿਆਂ ਨੂੰ ਵੀ ਚੇਤੇ ਕਰਦੀ ਹੈ, ਯਾਦ ਕਰਦੀ ਹੈ। ਪੀ ਚੁਗੈ, ਫਿਰ ਚੁਗਦੀ ਹੈ, ਫਿਰ ਯਾਦ ਕਰਦੀ, ਚੁਗ ਚੁਗ ਚਿਤਾਰੇ। ਇਸ ਤਰ੍ਹਾਂ ਵਾਰ-ਵਾਰ ਚੋਗਾ ਚੁਗਦੀ ਏ ਤੇ ਉਹਨਾਂ ਨੂੰ ਯਾਦ ਕਰਦੀ ਵੀ ਉਹਨਾਂ ਵਾਸਤੇ ਵੀ ਚੋਗਾ ਚਾਹੀਦਾ। ਜੈਸੇ ਬਚਰੈ ਕੂੰਜ ਮਨ ਮਾਇਆ ਮਮਤਾ ਰੇ, ਜਿੱਦਾਂ ਕੂੰਜ ਦੇ ਮਨ ਵਿੱਚ ਬੱਚਿਆਂ ਲਈ ਪਿਆਰ ਹੈ ਨਾ, ਇਦਾਂ ਹੀ ਸਾਡੇ ਕਲਯੁਗੀ ਜੀਵਾਂ ਦੇ ਅੰਦਰ ਮਾਇਆ ਵਾਸਤੇ ਪਿਆਰ ਹੈ, ਮਾਇਆ ਦੀ ਮਮਤਾ ਹੈ। ਅਸੀਂ ਵੀ ਹਰ ਵੇਲੇ ਮਾਇਆ ਯਾਦ ਕਰਦੇ, ਮਾਇਆ ਯਾਦ ਕਰਦੇ ਹਾਂ। ਤੇ ਜੇ ਕਿਤੇ ਪਰਮਾਤਮਾ ਯਾਦ ਆ ਜੇ ਹਰ ਵੇਲੇ, ਤੇ ਕਹਿੰਦੇ ਭਾਈ ਫਿਰ ਆਨੰਦ ਖੇੜਾ ਉਹ ਮਿਲਣਾ ਜਿਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਸਾਡਾ ਮਨ ਵਿਕਾਰਾਂ ਪਿੱਛੇ ਲੱਗ ਕੇ ਹਰ ਵੇਲੇ ਮਾਇਆ ਯਾਦ ਕਰਦਾ, ਜਿੱਦਾਂ ਕੂੰਜ ਆਪਣੇ ਬੱਚਿਆਂ ਨੂੰ ਯਾਦ ਕਰਦੀ। ਜੇ ਭਾਈ ਜੀਵਨ ਸਫਲਾ ਕਰਨਾ ਤੇ ਫਿਰ ਨਾਮ ਜਪਿਆ ਕਰ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਿਆ ਕਰ।
ਕਬੀਰ ਅੰਬਰ ਘਨਹਰ ਛਾਇਆ, 124 ਨੰਬਰ ਸ਼ਲੋਕ ਵਿੱਚ ਸਮਝਾਉਂਦੇ, ਅੰਬਰ ਮੀਨਜ਼ ਆਕਾਸ਼, ਆਸਮਾਨ, ਘਨਹਰ ਬੱਦਲ, ਛਾਇਆ ਛਾ ਗਏ। ਆਕਾਸ਼ ਦੇ ਵਿੱਚ ਬੱਦਲਾਂ ਨੇ ਘੇਰਾ ਪਾ ਲਿਆ। ਬਰਖ ਭਰੇ ਸਰ ਤਾਲ, ਤੇ ਜਦੋਂ ਵਰਖੇ ਬੱਦਲ, ਜਦੋਂ ਬਾਰਿਸ਼ ਹੋਈ ਤੇ ਛੋਟੇ ਵੱਡੇ ਜਿੰਨੇ ਵੀ ਤਲਾਬ ਸਨ, ਛੱਪੜ ਸਨ, ਸਾਰੇ ਹੀ ਭਰ ਗਏ ਪਾਣੀ ਦੇ ਨਾਲ। ਬੱਦਲ ਪਿਆ ਤੇ ਸਾਰੇ ਹੀ ਛੱਪੜ, ਤਲਾਬ, ਸਰੋਵਰ ਪਾਣੀ ਨਾਲ ਭਰ ਗਏ। ਚਾਤ੍ਰਿਕ ਜਿਉ ਤਰਸਤ ਰਹੈ, ਪਰ ਜਿਹੜਾ ਚਾਤ੍ਰਿਕ ਹੈ ਨਾ, ਪਪੀਹਾ ਹੈ, ਇੰਨੀ ਵਰਖਾ ਹੋਣ ਦੇ ਬਾਵਜੂਦ ਵੀ ਉਹ ਤਰਸਦਾ ਪਿਆ ਹੈ, ਕਿਉਂਕਿ ਸਵੰਤੀ ਬੂੰਦ ਉਹਦੇ ਮੂੰਹ ਦੇ ਵਿੱਚ ਨਹੀਂ ਪਈ। ਉਹਦੇ ਮੂੰਹ ਦੀ ਬਣਤਰ ਐਸੀ ਹੈ ਵੀ ਉਹ ਤਲਾਬ ਦੇ ਵਿੱਚੋਂ, ਸਰੋਵਰ, ਛੱਪੜ ਦੇ ਵਿੱਚੋਂ ਪਾਣੀ ਪੀ ਨਹੀਂ ਸਕਦਾ। ਕੇਵਲ ਵਰਖਾ ਦੀਆਂ ਬੂੰਦਾਂ ਹੀ ਉਹਦੇ ਅੰਦਰ ਜਾਂਦੀਆਂ, ਉਹਦੀ ਤਸੱਲੀ ਹੁੰਦੀ ਹੈ। ਤਿਨ ਕੋ ਕੌਣ ਹਵਾਲ। ਇਸੇ ਤਰ੍ਹਾਂ ਹੀ ਬਾਬਾ ਕਬੀਰ ਜੀ ਸਾਨੂੰ ਸਮਝਾਉਂਦੇ ਨੇ, ਕਹਿੰਦੇ ਵੀ ਪਰਮਾਤਮਾ ਤੇ ਹਰ ਥਾਂ ਤੇ ਹਾਜ਼ਰ ਨਾਜ਼ਰ ਹੈ, ਤੇ ਅਸੀਂ ਅਜੇ ਵੀ ਉਹਨੂੰ ਪਤਾ ਨਹੀਂ ਕਿੱਥੇ ਕਿੱਥੇ ਲੱਭਦੇ ਫਿਰਦੇ ਹਾਂ। ਸਾਡੀ ਹਾਲਤ ਵੀ ਉਸ ਚਾਤ੍ਰਿਕ ਪਪੀਹੇ ਦੀ ਤਰ੍ਹਾਂ ਹੈ ਵੀ ਪਾਣੀ ਤੇ ਬਹੁਤ ਵਰਖਿਆ, ਬਾਰਿਸ਼ ਬੜੀ ਹੋਈ, ਸਰੋਵਰ ਭਰ ਗਏ, ਛੱਪੜ ਭਰ ਗਏ, ਪਰ ਉਹ ਤੇ ਫਿਰ ਪਿਆਸੇ ਦਾ ਪਿਆਸਾ ਹੈ। ਇਦਾਂ ਹੀ ਕਹਿੰਦੇ ਵੀ ਅਸੀਂ ਵੀ ਹਰ ਥਾਂ ਤੇ ਪਰਮਾਤਮਾ ਹਾਜ਼ਰ ਨਾਜ਼ਰ ਹੋਣ ਦੇ ਬਾਵਜੂਦ ਵੀ ਵਹਿਮਾਂ, ਭਰਮਾਂ, ਪਖੰਡਾਂ ਦੇ ਵਿੱਚ ਅਜੇ ਵੀ ਭਟਕਦੇ ਫਿਰਦੇ ਹਾਂ, ਜੀਵਨ ਵਿਅਰਥ ਕਰਦੇ ਜਾ ਰਹੇ। ਕਬੀਰ ਚਕਈ ਜੋ ਨਿਸ ਵਿਛੁਰੈ। 125 ਨੰਬਰ ਸ਼ਲੋਕ ਵਿੱਚ ਸਮਝਾਉਂਦੇ, ਚਕਈ ਇੱਕ ਛੋਟਾ ਜਿਹਾ ਪੰਛੀ ਹੈ। ਰਾਤ ਪੈਂਦੀ ਤੇ ਚਕਵੇ ਤੋਂ ਵਿਛੜ ਜਾਂਦੀ ਹੈ। ਸਾਰੀ ਰਾਤ ਵਿਛੜੀ ਰਹਿੰਦੀ, ਚਾਰ ਪਹਿਰ ਸੂਰਜ ਚੜ੍ਹਦਾ ਹੈ, ਫਿਰ ਉਹਦਾ ਦੁਬਾਰਾ ਮਿਲਵਾਪ ਹੁੰਦਾ ਹੈ। ਆਏ ਮਿਲੈ ਪ੍ਰਭਾਤ, ਪ੍ਰਭਾਤ ਜਦੋਂ ਸਵੇਰਾ ਹੁੰਦਾ ਤੇ ਉਹਦਾ ਕਹਿ ਦੋ ਵੀ ਆਪਣੇ ਪਤੀ ਨਾਲ ਮਿਲਾਪ ਹੁੰਦਾ। ਜੋ ਨਰ ਵਿਛੁਰੇ RAM ਸਿਉ, ਕਹਿੰਦੇ ਵੀ ਉਹ ਚੰਗੀ ਹੈ ਫਿਰ ਵੀ ਚਕਵੀ, ਚਾਰ ਪਹਿਰ ਬਾਅਦ ਹਨੇਰੇ ਤੋਂ ਬਾਅਦ ਚਾਨਣ ਹੁੰਦਾ ਤੇ ਆਪਣੇ ਪਤੀ ਨੂੰ ਮਿਲ ਜਾਂਦੀ। ਪਰ ਅਸੀਂ ਜੀਵ ਇਸਤਰੀਆਂ ਪਰਮਾਤਮਾ ਤੋਂ ਜੁਗਾਂ ਜੁਗੰਤਰਾਂ ਤੋਂ ਵਿਛੜੀਆਂ ਹੋਈਆਂ, ਅਗਿਆਨਤਾ ਦਾ ਹਨੇਰਾ ਛਾਇਆ ਹੋਇਆ, ਵਿਕਾਰਾਂ ਦਾ ਹਨੇਰਾ ਛਾਇਆ ਹੋਇਆ।
ਰਾਤ ਦਿਨ ਕਦੇ ਵੀ ਪਰਮਾਤਮਾ ਨਾਲ ਮਿਲਾਪ ਨਹੀਂ ਹੁੰਦਾ, ਕਦੇ ਵੀ ਪਰਮਾਤਮਾ ਦੇ ਚਰਨ ਨਹੀਂ ਪਰਸਦੇ। ਔਰ ਜੁਗਾਂ ਜੁਗੰਤਰਾਂ ਤੋਂ ਵਿਛੜੇ ਆ ਤੇ ਅਜੇ ਤੱਕ ਮਿਲਾਪ ਨਹੀਂ ਹੋਇਆ। ਭਗਤ ਰਵਿਦਾਸ ਜੀ ਕਹਿੰਦੇ ਨਾ, ਬਹੁਤ ਜਨਮ ਵਿਛਰੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਕਹਿੰਦੇ ਵੀ ਸਾਡੇ ਨਾਲੋਂ ਤੇ ਚੱਕਾ ਹੀ ਚੱਕਵਾ ਚੰਗਾ, ਜਿਹੜੇ ਇੱਕ ਦੂਜੇ ਨੂੰ ਚਾਰ ਪਹਿਰ ਬਾਅਦ ਮਿਲ ਜਾਂਦੇ, ਤੇ ਅਸੀਂ ਪਤੀ ਪਰਮੇਸ਼ਰ ਤੋਂ ਇੰਨੇ ਜੁਗਾਂ ਜੁਗੰਤਰਾਂ ਤੋਂ ਵਿਛੜੇ ਹੋਏ ਆ, ਅਜੇ ਤੱਕ ਮਿਲਾਪ ਨਹੀਂ ਹੋ ਰਿਹਾ ਭਾਈ। ਤਾਂ ਹੀ ਹੋਣਾ ਜੇ ਵਾਹਿਗੁਰੂ ਦਾ ਨਾਮ ਜਪਾਂਗੇ, ਪਰਮੇਸ਼ਰ ਗੁਰੂ ਦੇ ਚਰਨਾਂ ਨਾਲ ਜੁੜਾਂਗੇ। ਸੋ ਭਾਈ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜਿਆ ਕਰ ਤੇ ਜਪਿਆ ਕਰ ਸਤਿਨਾਮ ਵਾਹਿਗੁਰੂ।
ਸਬਸਕ੍ਰਾਈਬ, ਲਾਈਕ, ਕਮੈਂਟ ਲਾਜ਼ਮੀ ਕਰ ਦਿਓ। ਵੀਡੀਓ ਚੰਗੀ ਲੱਗੀ ਹੈ ਤੇ ਸਬਸਕ੍ਰਾਈਬ ਜ਼ਰੂਰ ਕਰੋ, ਲਾਜ਼ਮੀ ਕਰੋ ਜੀ। ਵਾਹਿਗੁਰੂ।